ਗੁਰਦੁਆਰਾ ਸਿੰਘ ਸ਼ਹੀਦਾਂ ਸਾਹਿਬ ਜਿਹੜਾ ਮੁਹਾਲੀ ਦੇ ਵਿੱਚ ਸਥਿਤ ਹੁੰਦਾ। ਉੱਥੇ ਨਤਮਸਤਕ ਹੋਣ ਆਇਆ। ਅੱਜ ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਵਸ ਹੈ। ਜਿਨ੍ਹਾਂ ਨੇ ਜ਼ੁਲਮ ਦੇ ਖਿਲਾਫ ਲੜਨ ਦੀ ਪ੍ਰੇਰਣਾ ਵੀ ਦਿੱਤੀ ਤੇ ਆਪਣੇ ਪਿੰਡੇ ਤੇ ਉਹ ਜ਼ੁਲਮ ਹੰਢਾਇਆ ਵੀ। ਭਾਵੇਂ ਉੱਬਲਦੇ ਤੇ ਅੱਗੇ ਪਾਵੇਂ ਗਰਮ ਰੇਤ ਪਾਵੇਂ ਤਪਿਤavi ਸੋ ਬਹੁਤ ਸਾਰੇ ਤਸੀਹੇ ਚੱਲੇ ਵੀ ਤੇ ਨਾਲ ਸਾਨੂੰ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹ ਪ੍ਰੇਰਨਾ ਵੀ ਦਿੱਤੀ ਕਿ ਜ਼ੁਲਮ ਦੇ ਖਿਲਾਫ ਤਾਨਾਸ਼ਾਹੀਆਂ ਦੇ ਖਿਲਾਫ ਲੜਨਾ ਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹ ਗੱਲ ਪਤਾ ਹੋਣੀ ਚਾਹੀਦੀ ਹੈ ਕਿ ਸਾਨੂੰ ਆ ਜਿਹੜੀਆਂ ਆਜ਼ਾਦੀਆਂ ਮਿਲੀਆਂ ਨੇ ਇਹਦੇ ਵਿੱਚ ਆਜ਼ਾਦੀਆਂ ਜਿਹੜੀਆਂ ਨੇ ਉਹ ਪਹਿਲਾਂ ਤੋਂ ਆਜ਼ਾਦੀ ਦੀ ਜੰਗ ਜਿਹੜੀ ਹੈ ਪਹਿਲਾਂ ਤੋਂ ਸ਼ੁਰੂ ਹੋ ਗਈ ਸੀ ਜਦੋਂ ਗੁਰੂ ਨਾਨਕ ਸਾਹਿਬ ਨੇ ਬਾਬਰ ਨੂੰ ਜਾਬਰ ਕਿਹਾ ਸੀ ਸੋ ਅੱਜ ਨਤਮਸਤਕ ਹੋਣ ਲਈ ਪੂਰੀ ਦੁਨੀਆ ਦੇ ਵਿੱਚ ਸੰਗਤਾਂ ਜਿੱਥੇ-ਜਿੱਥੇ ਵੀ ਉਹਨਾਂ ਦੇ ਨੇੜੇ ਦੇ ਗੁਰੂ ਘਰ ਨੇ ਉਹਨਾਂ ਤਨਮਸਤਕ ਹੋ ਰਹੀਆਂ ਨੇ ਔਰ ਸਾਨੂੰ ਆਪਣੇ ਸ਼ਹੀਦਾਂ ਨੂੰ ਯਾਦ ਰੱਖਣਾ ਚਾਹੀਦਾ ਔਰ ਉਹਨਾਂ ਬਾਰੇ ਅਗਲੀ ਪੀੜ੍ਹੀ ਨੂੰ ਦੱਸਣਾ ਵੀ ਚਾਹੀਦਾ ਜਿਹੜੀਆਂ ਕੌਮਾਂ ਆਪਣਾ ਵਿਰਸਾ ਯਾਦ ਰੱਖਦੀਆਂ ਨੇ ਉਹ ਕੌਮਾਂ ਬਚੀਆਂ ਰਹਿੰਦੀਆਂ ਨੇ ਜਿਹੜੀਆਂ ਕੌਮਾਂ ਭੁੱਲ ਜਾਂਦੀਆਂ ਨੇ ਵਿਰਸੇ ਨੂੰ ਉਹ ਕੌਮਾਂ ਜਿਹੜੀਆਂ ਮਿਟ ਜਾਇਆ ਕਰਦੀਆਂ ਨੇ ਸੋ ਅੱਜ ਪਰਿਵਾਰ ਸਮੇਤ ਇੱਥੇ ਮਤਲਬ ਕਿ ਮੈਂ ਪਹਿਲਾਂ ਵੀ ਆਉਂਦਾ ਰਹਿਣਾ ਇੱਥੇ ਸੋ ਸਾਡੇ ਕੋਲੇ ਇੱਕ ਬਹੁਤ ਵੱਡਾ ਖਜ਼ਾਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਰੂਪ ਦੇ ਵਿੱਚ ਉਹਨਾਂ ਗੁਰੂਆਂ ਦੀ ਜਿਹੜੀ ਸੋਚ ਹੈ ਉਹ ਗੁਰੂ ਸਾਹਿਬ ਦੇ ਜਿਹੜਾ ਖਜ਼ਾਨਾ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਰੂਪ ਚ ਸ਼ਬਦ ਗੁਰੂ ਦੇ ਰੂਪ ਚ ਉਹ ਸਾਡੇ ਕੋਲੇ ਹੈਗਾ ਮੈਂ ਕਹਿੰਦਾ ਜੇ ਇੱਕ ਅੰਗ ਨੂੰ ਵੀ ਪੜ ਕੇ ਉਹਦੀ ਵੇ ਆਖਿਆ ਜਾਂ ਵਿਸਥਾਰ ਕਰਨ ਲੱਗ ਜੇ ਤਾਂ ਵੀ ਕਈ ਮਹੀਨੇ ਲੱਗ ਜਾਣਗੇ ਇੰਨਾ ਕੁਛ ਸਚਾਈਆਂ ਉੱਚ ਲਿਖੀਆਂ ਹੋਈਆਂ ਜਿਸ ਵੇਲੇ ਗੁਰਨਾਨਕ ਸਾਹਿਬ ਨੇ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤ ਮਹਾਤ ਜਿਸ ਵੇਲੇ ਲਿਖਿਆ ਸੀ ਉਸ ਵੇਲੇ ਤਾਂ ਕੋਈ ਫੈਕਟਰੀ ਤੂੰ ਆ ਨਹੀਂ ਕਰਦੀ ਹੋਣੀ ਇਹ ਤਾਂ 550 ਸਾਲ ਪਹਿਲਾਂ ਦੀਆਂ ਗੱਲਾਂ ਹੋ ਉਸ ਵੇਲੇ ਤਾਂ ਕੋਈ ਸਪਰੇਅ ਨਹੀਂ ਕਰਦਾ ਹੁਣ ਪਰ ਉਹਨਾਂ ਨੇ ਗੁਰੂ ਸਾਹਿਬ ਨੇ ਪਹਿਲੇ ਹੀ ਲਿਖਤਾ ਸੀ ਕਿ ਤਿੰਨ ਦਰਜੇ ਜਰੂਰ ਬਚਾਇਓ ਪਵਨ ਹਵਾ ਨੂੰ ਗੁਰੂ ਦਾ ਦਰਜਾ ਪਾਣੀ ਨੂੰ ਪਿਤਾ ਦਰਜਾ ਧਰਤੀ ਨੂੰ ਮਾਤਾ ਦਰਜਾ ਅਸੀਂ ਆਪਣੇ ਜੋ ਜ਼ਿੰਮੇਵਾਰੀ ਲੋਕਾਂ ਨੇ ਲਈ ਹੋਈ ਹੈ ਪੰਜਾਬ ਦੇ ਲੋਕਾਂ ਨੇ ਬਤੌਰ ਮੁੱਖ ਮੰਤਰੀ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਪਾਣੀ ਧਰਤੀ ਹਵਾ ਬਚਾਈਏ ਵਾਤਾਵਰਨ ਬਚਾਈਏ ਇਹ ਪਹਿਲਾਂ ਪਹਿਲਾਂ ਕਿਸੇ ਵੀ ਰਾਜਨੀਤਿਕ ਪਾਰਟੀ ਦੇ ਏਜੰਡੇ ਤੇ ਨਹੀਂ ਸੀ ਇਹ ਕਿ ਅਸੀਂ ਨਹਿਰਾਂ ਦਾ ਪਾਣੀ ਖੇਤਾਂ 'ਚ ਪਹੁੰਚਾ ਲਈਏ ਤਾਂ ਕਿ ਧਰਤੀ ਵਿੱਚਲਾ ਪਾਣੀ بچ ਜਾਏ ਅਸੀਂ ਸਪਰੇਆਂ ਬੈਨ ਕਰਤੀਆਂ ਕਈ ਜਿਹੜੀਆਂ ਕਿ ਦੁਨੀਆ ਭਰ ਚ ਬੈਨ ਨੇ ਤੇ ਅਸੀਂ ਕਿਉਂ ਜਿਹੜਾ ਜ਼ਹਿਰਾਂ ਨੂੰ ਪ੍ਰਮੋਟ ਕਰ ਰਹੇ ਆ ਤੇ ਧਰਤੀ ਵਿਚਰੀਲੀ ਹੋ ਰਹੀ ਸੋ ਆਪਣੇ ਵੱਲੋਂ ਅਸੀਂ ਗੁਰੂਆਂ ਦੇ ਚੱਲੇ ਹੋਏ ਰਸਤੇਾਂ ਤੇ ਚੱਲ ਰਹੇ ਆ ਥੋੜਾ ਜਿਹਾ ਵੀ ਉਹਨਾਂ ਦੇ ਰਸਤੇ ਤੇ ਚੱਲ ਲਈਏ ਸੱਚ ਦੇ ਤੇ ਕਿਉਂਕਿ ਕਿਰਤ ਕਰੋ ਵੰਡ ਛਕੋ ਨਾਮ ਜਪੋ ਦਾ ਜਿਹੜਾ ਹੋਕਾ ਹੈ ਗੁਰੂ ਸਾਹਿਬ ਘਰ ਘਰ ਜਾ ਕੇ ਉਦਾਸੀਆਂ ਨਹੀਂ ਦਿੰਦੇ ਰਹੇ ਆ ਸੱਚ ਦਾ ਹੋਕਾ ਦਿੰਦੇ ਰਹੇ ਆ ਸੋ ਪੰਜਾਬ ਗੁਰੂਆਂ ਪੀਰਾਂ ਫਕੀਰਾਂ ਚਰਨ ਸ਼ੋਕਰਾਪਾਤ ਧਰਤੀ ਐ ਸ਼ਹੀਦਾਂ ਦੀ ਧਰਤੀ ਮੈਨੂੰ ਲੱਗਦਾ ਕੋਈ ਵੀ ਐਸਾ ਪਿੰਡ ਹੋਊਗਾ ਜਿੱਥੇ ਕੋਈ ਸ਼ਹੀਦਾਂ ਦਾ ਗੇਟ ਨਾ ਬਣਿਆ ਹੋਵੇ ਜਾਂ ਕੋਈ ਚਰਨ ਸ਼ੋਕਰਾਪਾਤ ਧਰਤੀ ਨਾ ਹੋਵੇ ਕੋਈ ਸੋ ਬਰਕਤ ਵਾਲੀ ਧਰਤੀ ਐ ਇੱਥੇ ਜਿਹੜਾ ਵੀ ਆਇਆ ਭਾਵੇਂ ਉਹ ਕਿਰਤ ਕਰਨ ਆਇਆ ਰੋਜੀ ਰੋਟੀ ਲਈ ਆਇਆ ਭਾਵੇਂ ਉਹ ਕੋਈ ਮੱਥਾ ਟੇਕਣਾ ਆ ਬਰਕਤ ਹੀ ਬਰਕਤ ਆ ਮਾਣੋ ਜੀ ਜੀ ਪਰ ਇਸ ਤਰੀਕੇ ਨਾਲ ਜਿਹੜੇ ਜੀ ਪਰ ਇਸ ਤਰੀਕੇ ਨਾਲ ਚੋਣਾ ਦੇ ਸਾਹਮਣੇ ਆਏ ਨੇ ਸਾਡਾ ਸਾਲਿਕਾ ਬੜੀ ਲੜਾਈ ਸੀ ਲੱਗਦਾ ਲੋਕਾਂ ਨੂੰ ਉਤਕ ਸਾਥ ਨਹੀਂ ਦਿੱਤਾ ਕਿ ਸਿਰਫ ਪੇਪਰ ਸੀਗਾ ਜਿਵੇਂ ਲੈ ਕੇ ਬੈਠੇ ਜੇ ਦੇਖੋ ਤੁਸੀਂ ਇੱਕ ਗੱਲ ਵੀ ਦਾ ਨਾਲ ਸੋਚੋ ਕਿ ਜੇ ਪਿਛਲੀ ਲੋਕ ਸਭਾ ਨਾਲ ਕੰਪੇਅਰ ਕਰੀਏ ਤਾਂ ਪਿਛਲੀ ਵਾਰ ਸਿਰ ਮੈਂ ਕੱਲਾ ਸੀ ਤੇ 7.5% ਵੋਟ ਸੀ ਤੇ ਇਸ ਵਾਰ ਤਿੰਨ ਨੇ ਜਿਹਦੇ ਚੋਂ ਸੰਗਰੂਰ 1.2 ਲੱਖ ਦੇ ਕਰੀ ਵੋਟਾਂ ਨਾਲ ਜਿਹੜਾ ਸਾਡਾ ਘੜਾ ਹੈ ਉੱਥੇ 2 बटे बटे ਤਿੱਗੇ ਆਪਣੇ ਆਪ ਨੂੰ ਕਾਉਂਦੇ ਸੀ ਉਹ ਆ ਰਹੇ ਨੇ ਇਸ ਵਾਰ ਸਾਡੀ 26% ਕੀ 26.3 ਪਰਸੈਂਟ ਵੋਟ ਹੈ ਕਾਂਗਰਸ 40 ਤੋਂ 26 ਤੇ ਆਈ ਹੈ। ਭਾਜਪਾ ਖਤਮ ਹੋ ਗਈ ਦੋ ਦੋ ਸੀ ਉਹਨਾਂ ਦੇ। ਇੱਕ ਅਸੀਂ ਨੇ ਜਿਹੜਾ ਸ਼ਹਿਦਪੁਰ ਵਾਲਾ ਜਿਹੜਾ ਉਹਨਾਂ ਦਾ ਗੜ ਸੀਗਾ ਉਹ ਤੋੜਿਆ। ਅਨੰਦਪੁਰ ਸਾਹਿਬ ਇੱਕ ਪੜਿਆ ਲਿਖਿਆ ਯੂਨੀਵਰਸਿਟੀ ਲੈਵਲ ਦਾ ਸਟੂਡੈਂਟ ਪੋਲਿਟਿਕਸ ਚ ਆਇਆ ਹੋਇਆ। ਬਹੁਤ ਵਧੀਆ ਬੁਲਾਰਾ ਸਾਡੀ ਪਾਰਟੀ ਦਾ। ਕੰਗ ਸਾਹਿਬ ਉਹਨਾਂ ਨੇ ਇਹ ਅਨੰਦਪੁਰ ਸਾਹਿਬ ਜਿਹੜਾ ਦਿੱਤਾ। ਸੋ ਅਸੀਂ ਬਾਕੀ ਸਮੀਖਿਆ ਵੀ ਕਰ ਰਹੇ ਹਾਂ। ਉਮੀਦ ਉਮੀਦ ਹਮੇਸ਼ਾ ਵੱਡੀ ਰੱਖੀਦੀ ਹੁੰਦੀ ਆ ਉਮੀਦ ਤੇ ਦੁਨੀਆ ਕਾਇਮ ਐ ਆਪਣੇ ਮੁਲਕ ਚ ਇਹ ਐ ਨਾ ਕਿ ਜੇ ਦੋਪਤਾਂ ਲਾਇਸੈਂਸ ਮੰਗੋਗੇ ਪਹਿਲਾ ਇਸ ਜਿਹੜਾ ਉਹ ਪਿਸਤੌਲ ਦਾ ਮਿਲਦਾ ਜੇ ਪਹਿਲੀ ਪਿਸਤੌਲ ਦਾ ਅਪਲਾਈ ਕਰ ਦੋਗੇ ਗਲੀਲ ਦਾ ਵੀ ਨਹੀਂ ਦਿੰਦੇ ਸੋ ਇਸ ਕਰਕੇ ਅਸੀਂ ਮਿਹਨਤ ਪੱਖੋਂ ਕੋਈ ਕਮੀ ਨਹੀਂ ਛੱਡੀ ਤੁਸੀਂ ਤੁਹਾਡੇ ਕੈਮਰਾ ਰਾਹੀਂ ਤੁਸੀਂ ਬਹੁਤ ਸਾਰੀ ਚੀਜ਼ ਦਿਖਾਉਂਦੇ ਰਹੇ ਹੋ ਮਾਲੀ ਦਾ ਕੰਮ ਪਾਣੀ ਪਾਉਣਾ ਪਰ ਪਰ ਮਸ਼ਕਾ ਪਾਵੇ ਪਰ ਮਾਲਕ ਦਾ ਕੰਮ ਫਲ ਫੁੱਲ ਲਾਉਣਾ ਲਾਵੇ ਜਾਂ ਨਾ ਲਾਵੇ ਮਾਲਕ ਜਿਹੜਾ ਲੋਕਤੰਤਰ ਚੋਂ ਲੋਕ ਨੇ ਕਿ ਅਸੀਂ ਐਨਾਲਿਸਿਸ ਕਰ ਰਹੇ ਹਾਂ ਵਿਕਾਸ ਕਾਰਜ ਕਿਉਂਕਿ ਢਾਈ ਮਹੀਨਿਆਂ ਦਾ ਇਲੈਕਸ਼ਨ ਕੋਡ ਸੀਗਾ ਬਹੁਤ ਲੰਬਾ ਇਲੈਕਸ਼ਨ ਕੋਡ ਸੀ ਜਿਹਦੇ ਕਰਕੇ ਸਾਰੇ ਕੰਮ ਰੁਕ ਗਏ ਸੋ ਮੈਂ ਅਗਲੇ ਦਿਨ ਹੀ ਇਲੈਕਸ਼ਨ ਤੋਂ ਅਗਲੇ ਦਿਨ ਹੀ ਮੈਂ ਅਫਸਰ ਬੁਲਾਏ ਤੇ ਕਿਹੜੇ ਕਿਹੜੇ ਕੰਮ ਰੁਕੇ ਪਏ ਨੇ ਜਿਹਨੂੰ ਇਮੀਡੀਏਟਲੀ ਸ਼ੁਰੂ ਕਰੀਏ ਜਿਵੇਂ ਕਿ ਹੁਣੇ ਅਸੀਂ ਕੱਲ ਹੀ ਜਿਹੜਾ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ 91 ਕਰੋੜ ਰੁਪਇਆ ਜਾਰੀ ਕੀਤਾ ਤਾਂ ਕਿ ਬੱਚਿਆਂ ਦੀ ਪੜ੍ਹਾਈ 'ਚ ਕੋਈ ਜਿਹੜਾ ਦਿੱਕਤ ਨਾ ਆਵੇ ਠੀਕ ਹੈ ਨਾ ਸੋ ਅਸੀਂ ਸਰਕਾਰ ਨਾਲ ਕੇਂਦਰ ਸਰਕਾਰ ਨੇ ਆਪਣਾ ਇਹ ਸਭ ਕਦੋਂ ਪਾਉਣਾ ਹੈ ਕਦੋਂ ਦੇਣਾ ਹੈ ਅਸੀਂ ਆਪ ਹੀ ਆਪਸ ਕਰਦੇ ਰਹਿਵਾਂਗੇ ਪਰ ਕਿਸੇ ਬੱਚੇ ਦਾ ਕੈਰੀਅਰ ਇਸ ਕਰਕੇ ਉਹਦਾ ਸਾਲ ਜਾਂ ਕੈਰੀਅਰ ਨਾ ਮਾਰਿਆ ਜਾਵੇ ਕਿ ਕੋਈ ਪੈਸੇ ਨਹੀਂ ਆਏ ਫੀਸ ਦੇ ਜਾਂ ਜੋ ਸੋ 50% ਇਮੀਗ੍ਰੇਸ਼ਨ ਦੇ ਕੈਨੇਡਾ ਜਾਣ ਦੀ ਇਮੀਗ੍ਰੇਸ਼ਨ ਨੇ ਘਟ ਹੋਏ ਨਹੀਂ ਕਿਉਂਕਿ ਇੱਥੇ ਪੀਟੀਯੂ ਦੀ ਪੰਜਾਬ ਟੈਕਨਕਲ ਯੂਨੀਵਰਸਿਟੀ ਤੇ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਅਸੀਂ ਡਾਟਾ ਦੇਵਾਂਗੇ ਕਿ ਇੱਥੋਂ ਦੇ ਜਿਹੜੇ ਟੈਕਨੀਕਲ ਕਾਲਜ ਨੇ ਸਕਿੱਲ ਡਿਵੈਲਪਮੈਂਟ ਵਾਲੇ ਕਿੰਨਾ ਉਹਦੇ 'ਚ ਹਾਜ਼ਰੀਆਂ ਜਿਹੜੀਆਂ ਜਾਂ ਲਾ ਲੋ ਵੀ ਐਡਮਿਸ਼ਨਾਂ ਉਹ ਤਾਂ ਪੁੱញਾ ਨੇ ਸੋ ਇਹ ਗੁੱਟ ਸਾਈਨ ਨੇ ਪੰਜਾਬ ਸਰਕਾਰ ਵੱਲੋਂ ਜਿਹੜੇ ਵਿਕਾਸ ਦੇ ਕਾਰਜ ਨੇ ਕਿਸੇ ਵੀ ਪੱਧਰ ਤੇ ਰੋਕੇ ਨਹੀਂ ਜਾਣਗੇ ਤੇ ਜਿਹੜੇ ਬਲਕਿ ਜਿਹੜੇ ਕੋਰ ਕਰਕੇ ਰੁਕੇ ਹੋਏ ਸੀ ਇਮੇਡੀਟਲੀ ਉਹਨਾਂ ਨੂੰ ਜਾਰੀ ਕੀਤੇ ਹਾਂ ਹਾਂ ਜੀ ਜਲੰਧਰ ਬਾਈ ਇਲੈਕਸ਼ਨ ਦੀ 10 ਜੁਲਾਈ ਦੀ ਡੇਟ ਹੈ ਤੇ ਪਹਿਲਾਂ ਸਾਡੀ ਉਹ ਸੀਟ ਸੀਗੀ ਉਹ ਤੇ ਉਹ ਜਿਹੜਾ ਸਾਡਾ ਕੈਂਡੀਡੇਟ ਸੀ ਉਹ ਬੀਜੇਪੀ ਚਲਾ ਗਿਆ ਤੇ ਪਰ ਰਿੰਕੂ ਵੀ ਬੀਜੇਪੀ ਚੱਲੇ ਗਿਆ ਜੀ ਆ ਕੇ ਦੇਖ ਲੈ ਉਹਨੇ ਵੀ ਠੀਕ ਹੈ ਨਾ ਸੋ ਅਸੀਂ ਪੋਲਿਟਿਕਲ ਪਾਰਟੀਆਂ ਨੈਸ਼ਨਲ ਪਾਰਟੀਆਂ ਹਰ ਬਾਈ ਇਲੈਕਸ਼ਨ ਚ ਹਰ ਇਲੈਕਸ਼ਨ ਚ ਅਸੀਂ ਹਿੱਸਾ ਲਾ ਮਗੇ ਤੇ ਜੋਰ ਸ਼ੋਰ ਨਾਲ ਤਿਆਰੀ ਕਰਾਂਗੇ ਮਿਹਨਤ ਕਰਾਂਗੇ ਫਿਰ ਉਹੀ ਗੱਲ ਕਿ ਮਿਹਨਤ ਦੇ ਵਿੱਚ ਕੋਈ ਕਮੀ ਨਹੀਂ ਰਹਿਣੀ ਚਾਹੀਦੀ ਸਾਡੇ ਵੱਲੋਂ ਬਾਕੀ ਅਗੇ ਲੋਕ ਤੇ ਸ਼ਮਸ਼ਾਹ ਸਾਡੇ ਕੋਸ਼ਿਸ਼ ਕੀਤੀ ਕਿ ਬੀਜੇਪੀ ਦੇ ਖਿਲਾਫ ਕਾਫੀ ਅਵੇਅਰ ਲੋਕਾਂ ਨੂੰ ਕੀਤਾ ਜਾਵੇ ਕਿ ਬੀਜੇਪੀ ਦੇ ਖਿਲਾਫ ਕਾਫੀ ਲੋਕਾਂ ਨੂੰ ਅਵੇਅਰ ਕਰਨ ਦੀ ਕੋਸ਼ਿਸ਼ ਕੀਤੀ ਜੀ ਨਹੀਂ ਤੇ ਉਹ ਲੋੜੀ ਸਾਰੇ ਤਮਾਮ ਪਾਰਟੀਆਂ ਇੰਡੀਆ ਆਲਾਈਂਸ ਵੱਲੋਂ ਲੇਕਿਨ ਫਿਰ ਐਂਡੀਆ ਦੀ ਸਰਕਾਰ ਨਹੀਂ ਦੇਖੋ ਉਹ ਕਹਿੰਦੇ ਸੀ 400 ਪਾਰ ਕਿੰਨੀਆਂ ਆਈਆਂ ਮੈਂ ਤੁਹਾਨੂੰ ਕਹਿੰਦਾ ਰਹੇਂਗੇ 200 220 ਉਹ 240 ਆਈਆਂ ਹੁਣ ਉਹ ਪਹਿਲਾਂ ਹੁਣ ਉਹ ਮੋਦੀ ਸਰਕਾਰ ਨਹੀਂ ਕਹਿੰਦੇ ਹੁਣ ਐਂਡੀਆ ਸਰਕਾਰ ਕਹਿਣ ਲੱਗੇ ਹੁਣ ਆਲੇ ਦੁਆਲੇ ਲੋਕਲ ਪਾਰਟੀਆਂ ਵਾਲੇ ਬੈਠੇ ਆ ਉਹਨਾਂ ਦੇ ਟੁਕੜ ਟੁਕੜ ਇਹ ਤਾਂ ਅੰਪਹਿਸਾਸ ਹੋਇਆ ਨਾ ਉਹਨਾਂ ਨੂੰ ਕਿ ਉਹ ਆਪ ਕੱਲੇ ਜਿਹੜੇ ਨੇ ਉਹ ਬਹੁਮਤ ਦੇ ਅੰਕੜੇ ਚੋਂ 32 33 ਪਿੱਛੇ ਰਹਿ ਗਏ ਤੇ ਹੁਣ ਮੈਂ ਤਾਂ ਕਹਿਣਾ ਕਿ ਸਰਕਾਰ ਵਧੀਆ ਹੋਣੀ ਚਾਹੀਦੀ ਪਰ ਨਾਲ ਆਪੋਜੀਸ਼ਨ ਵੀ ਵਧੀਆ ਹੋਣੀ ਚਾਹੀਦੀ ਆਪੋਜੀਸ਼ਨ ਵੀ ਇਸ ਵਾਰ ਬਹੁਤ ਸਟਰੋਂਗ ਹੈ ਤੇ ਮੈਨੂੰ ਲੱਗਦਾ ਕਿ ਜੋ ਤਾਨਾਸ਼ਾਹੀ ਨੇ ਪਹਿਲਾਂ ਕੀਤੀ ਹੈ ਉਹ ਹੁਣ ਚੱਲਣੀ ਨਹੀਂ ਆਪਾਂ ਬਿੰਦੂ ਨੂੰ ਸਹਾਇਤਾ ਦੇ ਕੇ ਆਉਣਗੇ ਕੇ ਬਾਅਦ ਦੇਖੋ ਜਿਹੜਾ ਹੈ ਬਿੰਦੂ ਨੂੰ ਫਾਇਦਾ ਹੋਏਗਾ 16 16 ਬੰਦੇ ਅਜੇ ਨੇ ਜਿਹੜੇ ਹਾਰਨ ਦੇ ਬਾਵਜੂਦ ਉਸ ਮੰਤ੍ਰਾਲੇ ਚ ਆ ਗਏ ਠੀਕ ਹੈ ਨਾ ਉਸ ਤੇ ਇਹਨਾਂ ਦੇ ਵੱਡੇ ਵੱਡੇ ਸਮਰਤੀ ਰਾਣੀ ਵਰਗੇ ਹਾਰ ਗਏ ਠੀਕ ਹੈ ਨਾ ਅ ਅਰਜੁਨ ਮੁੰਡਾ ਜਿਹੜੇ ਖੇਤੀਬਾੜੀ ਮੰਤਰੀ ਸੀ ਉਹ ਹਾਰ ਗਏ ਸੋ ਅ ਇਹ ਤਾਂ ਹੁਣ ਉਹਨਾਂ ਦਾ ਕੰਮ ਹੈ ਕਿ ਉਹ ਕਿਸ ਤਰ੍ਹਾਂ ਆਪਣਾ ਕੈਬਨਿਟ ਬਣਾਉਂਦੇ ਨੇ ਰਾਜ ਸਭਾ ਚੋਂ ਲੈ ਕੇ ਆਉਣਗੇ ਜਾਂ ਕਿਵੇਂ ਲੈ ਕੇ ਆਉਣਗੇ ਪਰ ਇਹ ਹੈ ਕਿ ਮੇਰਾ ਤਾਂ ਇਹੀ ਹੈ ਮੇਰਾ ਜਿਹੜਾ ਕੰਸਰਨ ਹੈ ਕਿ ਅੱਜ ਪਤਾ ਲੱਗ ਜਾਊਗਾ ਕਿਹਦੇ ਕੋਲੇ ਕਿਹੜਾ ਮੰਤਰਾਲਾ ਆ ਰਿਹਾ ਹੈ ਮੈਂ ਚਾਹੁੰਨਾ ਕਿ ਵਧੀਆ ਬੰਦੇ ਜੇ ਮੰਤਰਾਲਿਆਂ ਦੇ ਵਿੱਚ ਮੰਤਰੀ ਬਣਦੇ ਨੇ ਸਾਡਾ ਆਰਟੀਐਫ ਦਾ ਸਾਡਾ ਐਨਐਚਐਮ ਦਾ ਸਾਡਾ ਜਿੰਨਾ ਪੈਸਾ ਫਸਿਆ ਹੋਇਆ ਉਹਨੂੰ ਉਹਨੂੰ ਪੰਜਾਬ 'ਚ ਲਿਆ ਕੇ ਜਿਹੜਾ ਉਹ ਲੋਕਾਂ ਦੇ ਲਈ ਹੈ ਤਾਂ ਕਿ ਪੰਜਾਬ ਦਾ ਕੁਝ ਫਾਇਦਾ ਕਰਨਾ ਮੈਂ ਹੁਣ ਇਹ ਤਾਂ ਦੇਖੋ ਹਾਈਪੋ ਹਾਈਪੋਥੈਟিক্যাল ਕੁਐਸਚਨ ਹੈ ਮੈਂ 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 ਤਾਂ ਚਾਹਨਾ ਕਿ ਕਰਨ ਜਦੋਂ ਪੰਜਾਬ ਦੀ ਰੋਟੀ ਖਾਂਦੇ ਆ ਪੰਜਾਬ ਦਾ ਪਾਣੀ ਪੀਂਦੇ ਆ ਪੰਜਾਬ ਦਾ ਜਿਹੜਾ ਹਵਾ ਚ ਸਾਹ ਲੈਂਦੇ ਆ ਤਾਂ ਫਿਰ ਪੰਜਾਬ ਜੇ ਮੌਕਾ ਮਿਲੇ ਤਾਂ ਪੰਜਾਬ ਲਈ ਕਰਨ ਨਾ ਜ਼ਰੂਰੀ ਕੱਲ ਦੀ ਮੇਰੀ ਮੀਟਿੰਗ ਦੀ ਹੈ ਬਿਜਲੀ ਡਿਪਾਰਟਮੈਂਟ ਨਾਲ 11 ਤਰੀਕ ਤੋਂ 6 ਜ਼ਿਲ੍ਹਿਆਂ ਚ ਸ਼ੁਰੂ ਹੋ ਰਹੀ ਹੈ 15 ਤੋਂ ਜਿਹੜਾ ਮਰਜੀ ਜਿਲ੍ਹਾ ਲాలే ਪਰ ਮੈਂ ਆਪ ਵੀ ਜਾ ਕੇ ਚੈੱਕ ਕਰੂੰਗਾ ਨਹਿਰੀ ਪਾਣੀ ਜਿਹੜਾ ਜਿੰਨਾ ਮੈਕਸਿਮਮ ਨਹਿਰੀ ਪਾਣੀ ਜਿਹੜਾ ਅਸੀਂ ਖੇਤਾਂ ਚ ਪਹੁੰਚਾਤਾ ਹੁਣ ਤੱਕ ਮੈਂ ਤੁਹਾਡੇ ਜ਼ਰੀਏ ਬੇਨਤੀ ਵੀ ਕਰੂੰਗਾ ਕਿ ਨਹਿਰੀ ਪਾਣੀ ਨੂੰ ਇਸਤੇਮਾਲ ਕਰੋ ਟਿਊਬਵਲ ਬੰਦ ਕਰ ਦਿਓ ਜੇ ਲਾਈਟ ਹੈਗੀ ਵੀ ਤਾਂ ਵੀ ਇਹ ਨਾ ਕੋਸ਼ਿਸ਼ ਕਰੋ ਕਿ ਨਹਿਰੀ ਵੀ ਆਈ ਜਾਂਦਾ ਟਿਊਬਵਲ ਵੀ ਚਲਾ ਰੱਖਿਆ ਹੈ ਨਾ ਤਾਂ ਕਿ ਪਥਲੋ ਧਰਤੀ ਦੇ ਜਿਹੜਾ ਪਾਣੀ ਬਚਾ ਸਕੇ ਔਰ ਉਹ ਇਹ ਅਸੀਂ ਗੱਲ ਨਹੀਂ ਪਾਣੀ ਉੱਪਰ ਆ ਸਕਦਾ ਪਰ ਸਾਡੇ ਵਾਸਤੇ ਇਹਦੇ ਵਾਸਤੇ ਸੋਸ਼ਲ ਸਾਰਾ ਸਾਨੂੰ ਸਾਰਿਆਂ ਨੂੰ ਰਲ ਕੇ ਕੰਮ ਕਰਨਾ ਪਊ ਕੱਲੀਆਂ ਸਰਕਾਰਾਂ ਤੇ ਨੇ ਚੱਲਣਾ। ਸਰਕਾਰਾਂ ਦੀ ਲਗਾਤਾਰ ਚੱਲ ਰਹੀ ਹੈ ਇਲੈਕਸ਼ਨ ਪੈਕੇ। ਆਪਣੀ ਸਰਚ ਵੀ ਦਾਇਰ ਕਰਤੀ ਜਾ ਰਹੀ ਹੈ ਕਿ ਪੰਚਾਇਤ ਦਿਆਂ ਨਗਰ ਨਿਗਮ ਦਿਆਂ ਨਗਰ ਕੌਂਸਲਾਂ ਦੀਆਂ ਜਿਹੜੀਆਂ ਬਿਊ ਪਈਆਂ ਨੇ। ਉਹ ਜੋ ਤਾਂ ਲੋਕਤੰਤਰ ਦੇ ਮਤਾਬਕ ਕੋ ਉਤਾਂ ਸਾਡੇ ਡੈਮੋਕ੍ਰੇਸੀ ਦੇ ਮਤਾਬਕ ਜੋ ਵੀ ਇਲੈਕਸ਼ਨ ਜਿਹੜੀ ਹੈ ਇਲੈਕਸ਼ਨ ਕਮਿਸ਼ਨ ਜਦੋਂ ਵੀ ਪਹੁੰਚਾ ਬਾਟਬੰਦੀ ਵਗੈਰਾ ਚੱਲ ਰਹੀ ਹੈ ਕਿਉਂਕਿ ਪਹਿਲਾਂ ਨੈਸ਼ਨਲ ਇਲੈਕਸ਼ਨ ਆ ਗਈ ਸੀ ਇਸ ਕਰਕੇ ਉਹਨੂੰ ਅੱਗੇ ਪਾਤਾ ਸੀ। ਜਲਦੀ ਹੋ ਵੀ ਹੋ ਜਾਣੀ। ਹਾਂ ਜੀ ਸਭ ਤੁਸੀਂ ਕਹਿੰਦਾ ਕਿ ਤਰ੍ਹਾਂ ਕੀ ਕੀ ਕੰਗੜਾ ਰਣੋਤ ਕੋ ਜਿਸ ਤਰੀਕੇ ਸੀਐਸਫ ਜਵਾਨ ਦੀ ਤਰਫੋਂ ਚਾਟਾ ਮਾਰਾ ਗਿਆ ਉਸਕੇ ਬਾਅਦ ਇਹ ਆਇਆ ਕਿ ਖਾਲਿਸਤਾਨੀ ਹੈ ਪੰਜਾਬ ਦੇਖੋ ਪਤਾ ਕੀ ਦੇਖੋ ਓਹੋ ਇੱਕ ਗੁੱਸਾ ਹੈ। ਉਹਨੇ ਪਹਿਲਾਂ ਇਸ ਤਰ੍ਹਾਂ ਦਾ ਬੋਲਿਆ ਹੋਇਆ ਤੇ ਉਹਦਾ ਗੁੱਸਾ ਕਿਤੇ ਨਾ ਕਿਤੇ ਉਸ ਕੁੜੀ ਦੇ ਦਿਲ 'ਚ ਹੋਣਾ। ਉਹਨਾ ਨਹੀਂ ਚਾਹੀਦਾ ਸੀ ਇਸ ਤਰ੍ਹਾਂ। ਹਨਾ ਪਰ ਉਹਦੇ ਜਵਾਬ ਦੇ ਵਿੱਚ ਇੱਕ ਪਬਲਿਕ ਫਿਗਰ ਹੋਣ ਦੇ ਨਾਤੇ ਭਾਵੇਂ ਉਹ ਫਿਲਮ ਸਟਾਰ ਭਾਵੇਂ ਇਲੈਕਟਿਡ ਐਮਪੀ ਬਣ ਕੇ ਹੋਣ। ਇਹ ਕਹਿਣਾ ਕਿ ਸਾਰਾ ਪੰਜਾਬ ਹੀ ਅੱਤਵਾਦੀ ਹੈ ਪੂਰੇ ਪੰਜਾਬ ਚ ਅੱਤਵਾਦ ਇਹ ਮਤਲਬ ਇਹ ਗਲਤ ਹੈ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਕਿ ਤੁਸੀਂ ਸਾਰੇ ਉਹ ਪੰਜਾਬ ਹੈ ਜਿਹਨੇ ਦੇਸ਼ ਲੈ ਕੇ ਦਿੱਤਾ ਹੈ ਉਹ ਪੰਜਾਬ ਹੈ ਜਿਹੜਾ ਦੇਸ਼ ਦਾ ਪੇਟ ਪਾਲਦਾ ਅੱਜ ਵੀ 130 ਲੱਖ ਮੀਟਰਿਕ ਟਨ ਕਣਕ ਦੇਊਂਗਾ ਹਾਂ ਇਸ ਸੀਜ਼ਨ ਚ ਦੇਸ਼ ਨੂੰ 220 ਲੱਖ ਮੀਟਰਿਕ ਟਨ ਚਾਵਲ ਦੇਵਾਂਗੇ ਅਸੀਂ ਦੇਸ਼ ਦਾ ਢਿੱਡ ਭਰਦੇ ਹਾਂ ਅਸੀਂ ਕੁਰਬਾਨੀਆਂ ਅੱਜ ਵੀ ਸਾਡੇ ਜਿਹੜੇ ਨੌਜਵਾਨ ਨੇ ਉਹ ਕਾਰਗਿਲ ਤੋਂ ਲੈ ਕੇ ਮਾਈਨਸ ਤੇ ਪਲੱਸ ਅ ਡਿਗਰੀ ਜਿਹੜੇ -50 ਦੇ ਵਿੱਚ ਤਾਂ ਤਾਂਾਂ ਜਦੋਂ ਠੰਡ ਦੇ ਵਿੱਚ ਕਾਰਗਿਲ 'ਚ ਖੜੇ ਹੁੰਦੇ ਨੇ ਤੇ ਆ ਹੁਣ ਜੂਨ 'ਚ ਗੰਗਾ ਨਗਰ ਤੇ ਜੈਸਲਮੇਰ ਦੇ ਟਿੱਬਿਆਂ 'ਚ +50 ਦੇ ਵਿੱਚ ਖੜੇ ਨੇ ਸੋ ਅਸੀਂ ਦੇਸ਼ ਦੀ ਰੱਖਿਆ ਕਰਨ ਵਾਲੇ ਤੇ ਦੇਸ਼ ਨੂੰ ਮਤਲਬ ਇੱਥੇ ਤੱਕ ਆਜ਼ਾਦੀਆਂ ਦਿਵਾਉਣ ਵਾਲੇ ਲੋਕ ਆ ਤੇ ਤੁਸੀਂ ਇੱਕ ਹਰੇ ਗਲਤ ਕਹਦੇ ਨੇ ਅੱਤਵਾਦੀ ਨੇ ਵਕਵਾਦੀ ਨੇ ਕਿਸਾਨ ਬਹਿ ਜਾਣ ਇਹ ਅੱਤਵਾਦੀ ਨੇ ਕੋਈ ਵੀ ਉਹਨਾਂ ਦੇ ਵਿਰੁੱਧ ਕੋਈ ਬਹਿ ਜਾਏ ਅੱਤਵਾਦੀ ਨੇ ਵਕਵਾਦੀ ਨੇ ਸੋ ਇਸ ਤਰ੍ਹਾਂ ਗਲਤ ਗੱਲ ਹੈ ਪੰਜਾਬ ਜਿਹੜਾ ਉਹ ਦੇਸ਼ ਦਾ ਤੁਰੇ ਤੁਰਾ ਸਹੀ ਰਹੂਗਾ ਤਾਂ ਦੇਸ਼ ਸਹੀ ਰਹੂਗਾ ਸਾਡੇ ਅਸੀ ਲਗਾਤਾਰ ਨੈਕਰੀ ਨੇ ਪੈਦਲ ਇਸ ਵਿੱਚ ਇਹ ਕੰਮ ਇਹ ਵੀ ਆ ਰਹੀ ਹੈ ਕਿ ਬਹੁਤ ਸਾਰੇ ਜਿਹੜੀਆਂ ਸਰਕਾਰ ਦੇ ਨੀਤੀਆਂ ਸੀਗੀਆਂ ਉਹਨੂੰ ਉਸ ਤਰ੍ਹਾਂ ਡ੍ਰਾਈਵਰ ਵਿੱਚ ਨਹੀਂ ਕੀਤਾ ਜਾਂ ਫਿਰ ਕੋਈ ਅੱਜ ਸਹੀ ਜੀ ਪੱਤਰ ਦੇਉਂਦੇ ਉਹ ਵੀ ਥੋੜੀ ਜਿਹਾ ਕਰਨ ਜਾ ਰਹੇ ਨੇ ਨਹੀਂ ਦੇਖੋ ਸਾਡੇ ਵੱਲੋਂ ਕੋਈ ਵੀ ਪਾਲਿਸੀ ਇਦਾਂ ਦੀ ਨਹੀਂ ਹੈਗੀ ਜਿਹੜੀ ਐਨਟੀ ਪੀਪਲ ਬਣਾਈ ਗਈ ਹੋਵੇ ਠੀਕ ਹੈ ਨਾ ਅਸੀਂ ਤਾਂ ਸਗੋਂ ਅਸੀਂ ਤਾਂ ਸਗੋਂ ਹੋਰ ਕੋਸ਼ਿਸ਼ ਕਰਦੇ ਹਾਂ ਕਿ ਇਹਨੂੰ ਜੋ ਪ੍ਰੋ ਪੀਪਲ ਪਾਲਿਸੀਜ਼ ਨੇ ਉਹਨਾਂ ਨੂੰ ਵਧਾਇਆ ਜਾਵੇ ਹੋ ਸਕਦਾ ਕੋਈ ਕਿਤੇ ਇਸੇ ਲੈਵਲ ਤੇ ਜਾ ਸਾਡੇ ਐਮਐਲਏ ਲੈਵਲ ਤੇ ਜਾਂ ਕਿਸੇ ਲੈਵਲ ਤੇ ਉਹ ਅਸੀਂ ਪਹੁੰਚੋਂ ਚ ਕੰਮ ਜਬ ਨਾ ਹੋਏ ਹੋਈਏ ਸੋ ਅਗਲੀ ਵਾਰ ਕਰ ਲਾਂਗੇ ਕੋਈ ਗੱਲ ਨਹੀਂ ਪਰ ਮੇਰਾ ਇੱਕੋ ਮਕਸਦ ਹੈ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਉਣਾ ਹੈ ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾਉਣਾ ਹੈ ਉਹਦੇ ਚ ਮੈਂ ਇਹਨੂੰ ਪੋਜ਼ਿਟਿਵ ਲੈਣਾ ਕਿ 35 ਲੱਖ 20 ਹਜ਼ਾਰ ਵੋਟਾਂ ਪਈਆਂ ਕਾਂਗਰਸ ਨੂੰ 3550 ਪਈਆਂ 30 ਹਜ਼ਾਰ ਵੋਟ ਦਾ ਫਰਕ ਹੈ ਸਿਰਫ ਪਰ ਕਈ ਵਾਰੀ ਲੋਕ ਨਾ ਜਿਤਾਉਂਦੇ ਹੁੰਦੇ ਨੇ ਨਾ ਹਰਾਉਂਦੇ ਹੁੰਦੇ ਨੇ ਸਿਰਫ ਚੇਤਾਉਂਦੇ ਹੁੰਦੇ ਨੇ ਦੱਸਦੇ ਹੁੰਦੇ ਨੇ ਕਿ ਅਸੀਂ ਆ ਇੱਥੇ ਠੀਕ ਕਰ ਲੋ ਕਰ ਲਾਂਗੇ जिने जिने ਕੋਈ ਗਲਤੀ ਨਹੀਂ ਕੀਤੀ ਦਾ ਮਤਲਬ ਫਿਰ ਉਹਨੇ ਕੋਈ ਕੰਮ ਵੀ ਨਹੀਂ ਕੀਤਾ ਸੋ ਅਸੀਂ ਪਿਛਲੀ ਵਾਰ ਨਾਲੋਂ ਆਪਾਂ ਤੇ ਬਾਕੀ ਪੂਰੇ ਦੇਸ਼ 'ਚ ਦੇਖੋ ਤੁਸੀਂ ਕੀ ਹਾਲ ਹੈ ਪੂਰੇ ਦੇਸ਼ ਦੇ ਵਿੱਚ ਮਤਲਬ ਜਿਹੜੇ ਕਹਿੰਦੇ ਸੀ 400 ਪਾਰ 400 ਪਾਰ 240 ਤੇ ਰਹਿ ਗਈ ਤੇ ਵੱਡੇ ਵੱਡੇ ਜਿਹੜੇ ਆਰਕੇ ਸਿੰਘ ਵਰਗੇ ਜਾਂ ਸਮ੍ਰਿਤੀ ਰਾਣੀ ਵਰਗੇ ਈਵਨ ਅਯੋਧਿਆ ਜਿੱਥੇ ਉਹਨਾਂ ਨੇ ਭਗਵਾਨ ਸ਼੍ਰੀ ਰਾਮ ਦਾ ਮੰਦਿਰ ਬਣਾਇਆ ਫੈਜ਼ਾਵਾੜ ਸੀਟ ਆ ਰਹੀ ਸੋ ਹੁਣ ਉਹ ਪਹਿਲਾਂ ਵਾਲਾ ਜਿਹੜਾ ਔਰਾ ਸੀਗਾ ਜਾਂ ਪਹਿਲਾਂ ਵਾਲਾ ਜਿਹੜਾ ਧਮਕੀ ਦਿੰਦੇ ਸੀ ਗੱਲ-ਗੱਲ ਤੇ ਸਰਕਾਰ ਤੋੜ ਦਿਆਂਗੇ ਤੁਹਾਨੂੰ ਆਕ ਕਰ ਦਿਆਂਗੇ ਉਹ ਤਾਂ ਨਹੀਂ ਚੱਲਣਾ ਹੁਣ ਠੀਕ ਹੈ ਨਾ ਹੁਣ ਤਾਂ ਇਹ ਹੈ ਵੀ ਉਹ ਨੂੰ ਹਰ ਗੱਲ ਤੇ ਇਹ ਦੇਖੜਾ ਕਿ ਆਉਣ ਸਾਰੀ ਉਹਨਾਂ ਨੇ ਮੁੱਦਾ ਠਾਤਾ ਜੋ ਅਸੀਂ ਵੀ ਕਹਿੰਦੇ ਸੀਗੇ ਅਗਨੀ ਵੀਰ ਵਾਲਾ ਕਿ ਅਗਨੀ ਵੀਰ ਬਾਰੇ ਦੱਸੋ ਕੀ ਤਿੰਨ ਸਾਲਾਂ ਚ ਜਵਾਕ ਨੂੰ ਰਿਟਾਇਰ ਕਰਕੇ ਸਾਬਕਾ ਬਣਾ ਦੋਗੇ 18 ਸਾਲ ਦਾ ਭਰਤੀ ਕੀਤਾ 22 ਸਾਲ ਦਾ ਤੁਸੀਂ ਘਰੇ ਭੇਜਤਾ ਐਕਸ ਹੋ ਗਿਆ ਬਸ ਉਹ ਜ਼ਿੰਦਗੀ ਅਸੀਂ 22 ਸਾਲ ਦੇ ਬੱਚੇ ਦਾ ਅਜੇ ਇੱਥੇ ਪੜ੍ਹਾਈ ਅਗਲੀ ਕਰਦੇ ਹੁੰਦੇ ਨੇ ਕਿ ਮੈਂ ਆਈਐਸ ਬਣਨਾ ਆਈਪੀਐਸ ਬਣਨਾ ਸੋ ਇਸ ਤਰ੍ਹਾਂ ਦੀਆਂ ਜਿਹੜੇ ਆਰਮੀ ਨੂੰ ਵੀ ਰੈਂਟ ਤੇ ਲੈਣ ਵਾਲਾ ਕੰਮ ਹੋ ਗਿਆ ਵੀ ਆਰਮੀ ਰੈਂਟ ਤੇ 3 ਸਾਲ ਵਾਸਤੇ ਸੋ ਇਸ ਤਰ੍ਹਾਂ ਜਿਹੜੀਆਂ ਮਨਮਾਨੀਆਂ ਹੋਈਆਂ ਨੇ ਪਹਿਲਾਂ ਉਹ ਵਾਪਸ ਲੈਣੀਆਂ ਪੈਣਗੀਆਂ ਤੇ ਕਿਸਾਨਾਂ ਵਾਲਾ ਜਿਹੜਾ ਐਮਐਸਪੀ ਵਾਲਾ ਬਿਲ ਹੈ ਉਹਦੇ ਬਾਰੇ ਵੀ ਦੱਸਣਾ ਪਊਗਾ ਉਹ ਤਾਂ ਪਹਿਲੇ ਸੇ ਰੁਕੀ ਹੋਈ ਥੀ ਉਸਕੇ ਮਤਲਬ ਕੋਰਟ ਦੀ وجہ ਸੇ ਤੋ ਉਹ ਉਹ ਤਾਂ ਕਿਸਾਨ ਨੀਤੀ ਤਾਂ ਪਹਿਲੇ ਸੇ ਇਨ ਕਿਸ ਸਕੀਮ ਥੀ वो जारी कर दिए तो हमारा पोस्ट मैट्रिक का रुका हुआ था हमने इक्यानवे करोड़ हमने जारी कर दिया तो मैं नहीं चाहता एक भी पैसा ऐस इस वजह से रुके के मेरे साइन नहीं हुए जब मीटिंग नहीं हुई किसी लेवल पे भी। कल भी पावर की और फाइनेंस की मीटिंग है बहुत बड़ी कल पूरा दिन हम पंजाब के फाइनेस के लिए और पंजाब में क्योंकि आने वाले दिन बिजली से संबंधित हैं चाहे वो डोमेस्टिक हो चाहे वो खेतों वाली हो चाहे वो इंडस्ट्री वाली हो ਤੋ ਹਮ ਉਸਕੇ ਲਈ ਪੂਰਾ ਬਚਨ ਬਤ ਹੈ ਸਾਡੇ ਕੋਲ ਸਰਪਲਸ ਬਿਜਲੀ ਹੈ ਹਮ ਕਈ ਸਟੇਟਾਂ ਕੋ ਹਮ ਦੇ ਚੁਕੇ ਹੈ ਤੋ ਨੈਸ਼ਨਲ ਐਕਸਚੇਂਜ ਸੇ ਵਾਪਸ ਵੀ ਲੈ ਸਕਤੇ ਹੈ ਤੋ ਬੜੀ ਅਚੀ ਪਲੈਨਿੰਗ ਸੇ ਚਲ ਰਹੇ ਹੈ ਔਰ ਕੋਈ ਵੀ ਇਦਾਂ ਦਾ ਡਿਸੀਜਨ ਜਿਹੜਾ ਕਿ ਲੋਕਾਂ ਨੂੰ ਕਿਸੇ ਵੀ ਤਰੀਕੇ ਨਾਲ ਪ੍ਰਭਾਵਿਤ ਕਰਦਾ ਹੋਵੇ ਅਸੀਂ ਲੈਂਦੇ ਨਹੀਂ ਅਸੀਂ ਲੋਕਾਂ ਨੂੰ ਇਹ ਕਹਿ ਕੇ ਵੋਟਾਂ ਲਈਆਂ ਹੋਈਆਂ ਨੇ ਕਿ ਭਾਈ ਅਸੀਂ ਤੁਹਾਡੇ ਨਾਲ ਦੇ ਆਮ ਘਰਾਂ ਤੋਂ ਉਵੇਂ ਹੀ ਰਵਾਂਗੇ ਤੇ ਅੱਜ ਵੀ ਮੈਂ ਤਾਂ ਕੋਈ ਉਸ ਅਗਲੇ ਅਗਲੇ ਦਿਨ ਮੈਂ ਤਾਂ ਆਫਿਸ ਦੇ ਵਿੱਚ ਆ ਗਿਆ ਸੀਗਾ ਸੋ ਮੈਂ ਕੰਮ ਤੇ ਆ ਤੇ ਨਾਲ ਨਾਲ ਐਨਾਲਿਸਿਸ ਬਹੁਤ ਜ਼ਰੂਰੀ ਹੈ ਆਤਮ ਮੰਥਨ ਬਹੁਤ ਜ਼ਰੂਰੀ ਹੈ ਕਿ ਕਿੱਥੇ ਕੋਈ ਕਮੀ ਰਹੀ ਹੈ ਜਿੱਥੇ ਕਮੀ ਰਹੀ ਹੈ ਪੂਰੀਆਂ ਕਰਾਂਗੇ ਜਿੱਥੇ ਵਧੀਆ ਖੂਬੀਆਂ ਰਹੀਆਂ ਕੋਈ ਉਹਨਾਂ ਨੂੰ ਡਬਲ ਕਰਾਂਗੇ ਮਾਨ ਸਾਹਿਬ ਆਪਨੇ ਕਿਹਾ ਆਸਾਲੇ 4 ਤਰੀਕ ਤੱਕ ਬਾਦ ਮਾਨ ਸਾਹਿਬ ਦੇ ਗਏ ਜਾ ਰਹੇ ਆ ਉਹ ਤੋਂ ਉਹ ਆਪਣਾ ਮਤਲਬ ਬਚਾ ਲੇ ਉਹੀ ਬਹੁਤ ਹੈ ਮਾਨ ਸਾਹਿਬ ਆਪਨੇ ਕਿਹਾ ਮੰਥਨ ਕਰਾਂਗੇ ਕਾਂਗਰਸ ਕੇ ਸਾਥ ਜੋ ਬਦਲ ਹੋਆ tha ਉਸਕਾ ਆਪਕੋ ਕੀ ਲੱਗਤਾ ਹੈ ਕਿ ਕਾਂਗਰਸ ਕੋ ਜ਼ਿਆਦਾ ਫਾਇਦਾ ਹੋਆ ਹੈ ਜਾਂ ਇਹ ਤਾਂ ਹੁਣ ਦੇਖ ਕਰੇ ਤੋ ਪਤਾ ਲੱਗੂ ਇਹ ਦੇਖੋ ਠੀਕ ਹੈ ਨਾ ਇਤਕ ਗੱਲਬਾਤ ਕਰਦੇ ਆ ਕਰਾਂ ਕਾਂਗਰਸ ਜਿਹੜੇ ਮੇ 3200 ਤੇ ਮਹਿਜ 3200 ਤੇ ਫਿਰੋਜ਼ਪੁਰ ਦੀ ਸੀਟ 10000 ਤੇ ਪਟਿਆਲੇ ਵਾਲੀ ਸੀਟ ਪਰ ਨਾਲ ਨਾਲ ਜਿਹੜਾ ਖੈਰਾ ਸਾਹਿਬ ਕਹਿੰਦੇ ਸੀਗੇ ਵੀ ਮੈਂ ਪਤਾ ਨਹੀਂ ਕੀ ਬਦਲ ਦੂੰਗਾ ਮੈਂ ਉਹ ਬਦਲੂ ਉਹ ਸਾਤੀਜੇ ਨੰਬਰ ਤੇ ਆਇਆ ਕੋਈ ਚੌਥੇ ਤੇ ਆਇਆ ਅਕਾਲੀ ਦਲ ਦਾ ਨਾਮ ਉਹ ਨਿਸ਼ਾਨ ਖਤਮ ਹੋ ਗਿਆ ਸੋ ਸੋ 11 ਸੀਟਾਂ ਦੇ ਨੇ ਜਮਾਨਤਾ ਜਾਂਦੇ ਸੋ ਵੋਟਾਂ ਬਹੁਤ ਵਧੀਆ ਪਾਈਆਂ ਲੋਕਾਂ ਤੇ ਕੋਈ ਲੋਕਾਂ ਦਾ ਫਤਵਾ ਸਿਰ ਮੱਥੇ ਆ ਮੈਂ ਤੁਹਾਨੂੰ ਕਹਿਣਾ ਕਿ ਪਹਿਲੇ ਪਹਿਲੀ ਇਲੈਕਸ਼ਨ ਮੈਂ ਲਹਿਰਗਾ ਕੇ ਤੋਂ ਹਾਰ ਗਿਆ ਸੀ ਪਰ ਮੈਨੂੰ 28000 ਵੋਟ ਪੈ ਗਈ ਸੀ ਸੋ ਲੋਕ ਕਈ ਵਾਰੀ ਇਹ ਵੀ ਕਹਿੰਦੇ ਹੁੰਦੇ ਨੇ ਕਿ ਭਾਈ ਹੋਰ ਮਿਹਨਤ ਕਰ ਲੋ ਨਾਲੀਆਂ ਲੋਕਾਂ ਵੱਲੋਂ ਕਦੇ ਕੋਈ ਵਿਰੋਧ ਨਹੀਂ ਹੋਇਆ ਲੋਕਾਂ ਬੋਲ ਆ ਅੱਜ ਵੀ ਫਗਰਤੋਰਾ ਸਾਹਿਬ ਚ ਲੋਕ ਮਿਲਦੇ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ ਜੀ ਮੈਨੂੰ ਚੰਗਾ ਲੱਗਦਾ ਜਦੋਂ ਕਹਿੰਦੇ ਲੋਕ ਤੇ ਮੈਂ ਕਹਿੰਦਾ ਜੀ ਪਰਮਾਤਮਾ ਕਰਵਾਉਂਦਾ ਉਹ ਹੈ ਸਮੱਤ ਬਖਸ਼ੇ ਪਰਮਾਤਮਾ ਪੰਜਾਬ ਜਿਹੜਾ ਦੁਆਰੇ ਲੀਤੇ ਚਾੜੀਏ ਤੇ ਪੰਜਾਬ ਨੂੰ ਕੋਈ ਨਜ਼ਰ ਨਾ ਲੱਗੇ ਮੈਂ ਇਹੀ ਅੱਜ ਤੁਹਾਡੇ ਨਾਲ ਗੱਲ ਸਾਂਝੀ ਕਰਨ ਆਇਆ ਕਿ ਅੱਜ ਸ਼ਹੀਦਾਂ ਦਾ ਦਿਨ ਹੈ ਔਰ ਇਨਸਾਫ ਇਨਸਾਫ ਦੇ ਲਈ ਲੜਾਈ ਲੜਨ ਵਾਲਿਆਂ ਦਾ ਦਿਨ ਹੈ ਔਰ ਸ਼ਹੀਦਾਂ ਦੇ ਸਰਤਾਜ ਜਿਨ੍ਹਾਂ ਨੂੰ ਕਿਹਾ ਜਾਂਦਾ ਸ਼ਰਗੁ ਵਰਚਨ ਦੇਵ ਜੀ ਦਾ ਸ਼ਹੀਦੀ ਦਿਵਸ ਹੈ ਨਤਮਸਤਕ ਕਰਨਾ ਹੈ ਕੋਟਨ ਕੋਟਨ ਪਰਨਾ ਹੈ